mandi gobindgarh police ਦੇ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ Nihang singh ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ mandi gobindgarh ਦੀ ਮਾਸਟਰ ਕਲੋਨੀ ਦਾ ਇਹ ਮਾਮਲਾ, ਜਿੱਥੇ Nihang singh ਦੇ ਬਾਣੇ ਦੇ ਵਿੱਚ ਤਲਵਾਰ ਦੇ ਨਾਲ ਇੱਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਉਸਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ। ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਢਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ। ਦਰਅਸਲ ਇਹ ਦੋਵੇਂ mandi gobindgarh ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗੁਆਂਢੀ ਦੱਸੇ ਜਾ ਰਹੇ ਨੇ। mandi gobindgarh police ਦੇ ਵੱਲੋਂ ਹਮਲਾ ਕਰਨ ਵਾਲੇ Nihang singh ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ, ਦੋਵੇਂ ਗੁਆਂਢੀ ਨੇ। ਡੀਐਸਪੀ ਦਾ ਕਹਿਣਾ ਹੈ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਅਸਲ ਡੀਐਸਪੀ ਨੇ ਇਹ ਵੀ ਦੱਸਿਆ ਕਿ Nihang singh ਦੀ ਜਤਿਨ ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ ਦੇਣ ਸੀ, ਜਿਸ ਦੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ।
mandi gobindgarh ਮਾਸਟਰ ਕਲੋਨੀ ਹੈ, ਉੱਥੋਂ ਦੇ ਰਹਿਣ ਵਾਲੇ ਹੈ ਕਿ ਇੱਕ ਕਰਨਵੀਰ ਲਵਲੀ ਹੈ, ਇੱਕ ਜਤਿਨ ਹੈ। ਜਿਹੜਾ ਕਰਨਵੀਰ ਲਵਲੀ ਹੈ, ਇਹ ਨਿਹੰਗ ਸਿੰਘਾਂ ਦੇ ਪਹਿਰਾਵੇ 'ਚ ਹੈ। ਇਹਨੇ ਆਪਣੇ ਪੜੋਸੀ ਤੇ ਜਾਨਲੇਵਾ ਹਮਲਾ ਕੀਤਾ ਹੈਗਾ। ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ, ਉਹਨੂੰ 32 ਚ ਰੈਫਰ ਕਰ ਦਿੱਤਾ ਹੈ। ਬੰਦਾ ਖਤਰੇ ਚੋਂ ਬਾਹਰ ਹੈ, ਸੇਫ ਹੈ। ਜਿਹੜਾ ਲਵਲੀ ਹੈ ਕਰਨਵੀਰ, ਇਹਦੇ ਤੇ ਅਸੀਂ FIR register ਕਰਤੀ ਹੈ। FIR number 147 ਹੈ, ਅੰਡਰ ਸੈਕਸ਼ਨ 115 2, 118 1, 109 BNS। ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ Nihang singh ਨੂੰ ਅਰੈਸਟ ਵੀ ਕਰ ਲਿਆ ਹੈਗਾ। ਤੇ ਤੋਂ ਫਿਲਹਾਲ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿਨ ਤੋਂ, ਉਸ ਕਰਕੇ ਇਹਨਾਂ 'ਚ ਤਕਰਾਰਬਾਜ਼ੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਹੈ, ਇਹਨੂੰ ਅਰੈਸਟ ਕਰ ਲਿਆ ਹੈਗਾ। ਪਰਚਾ ਦਰਜ ਕਰਕੇ ਉਹਨਾਂ ਦੀ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਇਫੈਕਟ ਹੋਣਗੇ, ਜੋ ਵੀ ਗੱਲਬਾਤ ਦੌਰਾਨ ਤਫਤੀਸ਼ ਆਏਗੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਇਹੀ ਹੈ ਜੀ।
mandi gobindgarh police ਦੇ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰਕੇ ਗੁੱਟ ਵੱਢਣ ਵਾਲੇ Nihang singh ਨੂੰ ਗ੍ਰਿਫਤਾਰ ਕਰ ਲਿਆ ਗਿਆ। ਤਾਂ ਦੱਸ ਦਈਏ ਕਿ mandi gobindgarh ਦੀ ਮਾਸਟਰ ਕਲੋਨੀ ਦਾ ਇਹ ਮਾਮਲਾ, ਜਿੱਥੇ Nihang singh ਦੇ ਬਾਣੇ ਦੇ ਵਿੱਚ ਤਲਵਾਰ ਦੇ ਨਾਲ ਇੱਕ ਨੌਜਵਾਨ ਦੇ ਜਾਨਲੇਵਾ ਹਮਲਾ ਕੀਤਾ ਜਾਂਦਾ ਹੈ ਤੇ ਉਸਦੇ ਦੋਵੇਂ ਗੁੱਟ ਵੱਢ ਦਿੱਤੇ ਗਏ ਨੇ। ਹਾਲਾਂਕਿ ਜਿੱਥੇ ਇੱਕ ਗੁੱਟ ਜ਼ਿਆਦਾ ਵੱਢਿਆ ਗਿਆ ਤੇ ਦੂਜਾ ਗੁੱਟ ਤੇ ਵੀ ਤਲਵਾਰ ਦੇ ਨਾਲ ਵਾਰ ਕੀਤੇ ਜਾਂਦੇ ਨੇ। ਦਰਅਸਲ ਇਹ ਦੋਵੇਂ mandi gobindgarh ਦੇ ਮਾਸਟਰ ਕਲੋਨੀ ਦੇ ਆਸ-ਪਾਸ ਆਲੇ ਦੁਆਲੇ ਦੇ ਪੜੋਸੀ ਯਾਨੀ ਕਿ ਗੁਆਂਢੀ ਦੱਸੇ ਜਾ ਰਹੇ ਨੇ। mandi gobindgarh police ਦੇ ਵੱਲੋਂ ਹਮਲਾ ਕਰਨ ਵਾਲੇ Nihang singh ਖਿਲਾਫ ਮਾਮਲਾ ਦਰਜ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਜਿਸ ਨੌਜਵਾਨ ਨੇ ਹਮਲਾ ਕੀਤਾ ਤੇ ਜਿਸ ਉੱਤੇ ਹਮਲਾ ਕੀਤਾ ਗਿਆ, ਦੋਵੇਂ ਗੁਆਂਢੀ ਨੇ। ਡੀਐਸਪੀ ਦਾ ਕਹਿਣਾ ਹੈ ਕਿ ਜ਼ਖਮੀ ਜਤਨ ਦੀ ਹਾਲਤ ਇਸ ਵੇਲੇ ਖਤਰੇ ਤੋਂ ਬਾਹਰ ਹੈ ਤੇ ਦੋਸ਼ੀ ਵੀ ਕਾਬੂ ਕਰ ਲਿਆ ਗਿਆ। ਦਰਅਸਲ ਡੀਐਸਪੀ ਨੇ ਇਹ ਵੀ ਦੱਸਿਆ ਕਿ Nihang singh ਦੀ ਜਤਿਨ ਦੇ ਨਾਲ ਪੈਸਿਆਂ ਨੂੰ ਲੈ ਕੇ ਕੋਈ ਲੈਣ ਦੇਣ ਸੀ, ਜਿਸ ਦੇ ਚੱਲਦਿਆਂ ਤਕਰਾਰਬਾਜ਼ੀ ਹੋਈ ਹੈ ਤੇ ਜਾਨਲੇਵਾ ਹਮਲਾ ਕੀਤਾ ਗਿਆ।
Mandi Gobindgarh master colony ਹੈ, ਉੱਥੋਂ ਦੇ ਰਹਿਣ ਵਾਲੇ ਹੈ ਕਿ ਇੱਕ ਕਰਨਵੀਰ ਲਵਲੀ ਹੈ, ਇੱਕ ਜਤਿਨ ਹੈ। ਜਿਹੜਾ ਕਰਨਵੀਰ ਲਵਲੀ ਹੈ, ਇਹ ਨਿਹੰਗ ਸਿੰਘਾਂ ਦੇ ਪਹਿਰਾਵੇ 'ਚ ਹੈ। ਇਹਨੇ ਆਪਣੇ ਪੜੋਸੀ ਤੇ ਜਾਨਲੇਵਾ ਹਮਲਾ ਕੀਤਾ ਹੈਗਾ। ਉਹਦੇ ਦੋਨੇ ਗੁੱਟਾਂ ਤੇ ਕਿਰਪਾਨ ਮਾਰੀ ਹੈ ਤੇ ਉਹ ਜਿਹੜਾ ਬੰਦਾ ਹੈਗਾ ਹਸਪੀਟਲ ਐਡਮਿਟ ਹੋਇਆ ਹੈਗਾ, ਉਹਨੂੰ 32 ਚ ਰੈਫਰ ਕਰ ਦਿੱਤਾ ਹੈ। ਬੰਦਾ ਖਤਰੇ ਚੋਂ ਬਾਹਰ ਹੈ, ਸੇਫ ਹੈ। ਜਿਹੜਾ ਲਵਲੀ ਹੈ ਕਰਨਵੀਰ, ਇਹਦੇ ਤੇ ਅਸੀਂ FIR register ਕਰਤੀ ਹੈ। FIR number 147 ਹੈ, ਅੰਡਰ ਸੈਕਸ਼ਨ 115 2, 118 1, 109 BNS। ਬੰਦਾ ਖਤਰੇ ਚੋਂ ਬਾਹਰ ਹੈਗਾ ਤੇ ਇਹਨੂੰ ਅਸੀਂ Nihang singh ਨੂੰ ਅਰੈਸਟ ਵੀ ਕਰ ਲਿਆ ਹੈਗਾ। ਤੇ ਤੋਂ ਫਿਲਹਾਲ ਸਾਨੂੰ ਇਹ ਪਤਾ ਲੱਗਿਆ ਕਿ ਇਹਨਾਂ ਦਾ ਕੋਈ ਪੈਸਿਆਂ ਦੀ ਮੰਗ ਸੀਗੀ ਜਤਿਨ ਤੋਂ, ਉਸ ਕਰਕੇ ਇਹਨਾਂ 'ਚ ਤਕਰਾਰਬਾਜ਼ੀ ਹੋਈ ਹੈਗੀ ਤੇ ਜਿਹੜਾ ਇਹਨੇ ਉੱਤੇ ਹਮਲਾ ਕੀਤਾ ਹੈ, ਇਹਨੂੰ ਅਰੈਸਟ ਕਰ ਲਿਆ ਹੈਗਾ। ਪਰਚਾ ਦਰਜ ਕਰਕੇ ਉਹਨਾਂ ਦੀ ਤਫਤੀਸ਼ ਕਰ ਰਹੇ ਹਾਂ ਕਿ ਜਿਹੜੇ ਇਫੈਕਟ ਹੋਣਗੇ, ਜੋ ਵੀ ਗੱਲਬਾਤ ਦੌਰਾਨ ਤਫਤੀਸ਼ ਆਏਗੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਲਹਾਲ ਇਹੀ ਹੈ ਜੀ।